Sohang maharaj Sher Singh Vishnu bhagwan di jai। 23 Maghar 66 ਸੰਮਤ 11, ਕੇਸਰ singh ਦੇ ਗ੍ਰਹਿ, ਪਿੰਡ ਚੰਬਾ, ਤਹਿਸੀਲ ਅਖਨੂਰ, ਜ਼ਿਲ੍ਹਾ ਜੰਮੂ। 26 ਪੋਹ ਕਹੇ ਜਨ ਭਗਤੋ, ਚੜ੍ਹੀਆਂ ਹੋਵਣ ਖੁਮਾਰੀਆਂ, ਮਸਤੀ ਨਾਮ ਵਾਲੀ ਰਖਾਈ ਆ। ਆਤਮ ਦੀਆਂ ਪਰਮਾਤਮਾ ਨਾਲ ਲੱਗੀਆਂ ਹੋਵਣ ਯਾਰੀਆਂ, ਯਾਰਾਨਾ ਸਕੇ ਨਾ ਕੋਈ ਤੁੜਾਈ ਆ। ਜਿੱਥੇ ਵੰਡ ਨਹੀਂ ਪੁਰਖ ਨਾਰੀਆਂ, ਨਿਰਗੁਣ ਨੂਰ ਜੋਤ ਜੋਤ ਰੁਸ਼ਨਾਈ ਆ। ਇਹ ਲੈਣੇ ਦੇਣੇ ਸਤਜੁਗ ਦੇ ਅਤਾਰੀਆ। ਕਲਯੁਗ ਅੰਤ ਪੂਰ ਕਰਾਇਆ, 994 ਚੌਕੜੀ ਯੁਗ ਪਿੱਛੋਂ ਤੁਹਾਡੀ ਆਈ ਵਾਰੀ ਆ। ਵਾਰਸ ਹੋ ਕੇ ਵੇਖੇ ਧੁਰ ਦਰਗਾਹੀ ਆ। ਜਿਹੜੀਆਂ ਰੂਹਾਂ ਅੱਜ ਤੱਕ ਰਹੀਆਂ ਕੁਆਰੀਆਂ, 26 ਪੋਹ ਸਭ ਨੂੰ ਲੈ ਪਰਨਾਈ ਆ। ਫੇਰ ਫਿਰਨਾ ਪੇ ਨਾ ਬੰਕ ਦੁਆਰਿਆਂ, 84 ਘਰ ਰਹਿਣ ਕੋਈ ਨਾ ਪਾਈ ਆ। ਲੋੜ ਰਹੇ ਨਾ Vishnu ਭੰਡਾਰੀਆ, ਸ਼ੰਕਰ ਭੈ ਨਾ ਕੋਈ ਜਨਾਈ ਆ। ਬ੍ਰਹਮੇ ਕਰਨੀਆਂ ਨਾ ਪੈਣ ਉਸਾਰੀਆਂ, ਬ੍ਰਹਮ ਧਾਰ ਨਾ ਕੋਈ ਵਡਿਆਈ ਆ। ਜਨ ਭਗਤੋ ਤੁਸਾਂ ਕਰਕੇ ਆਉਣਾ ਹੁਸ਼ਿਆਰੀਆਂ, ਆਪ ਆਪਣੀ ਲੈ ਅੰਗੜਾਈ ਆ। ਤੁਹਾਡੀਆਂ ਪ੍ਰੇਮ ਦੀਆਂ ਪ੍ਰੇਮ ਵਿੱਚੋਂ ਪ੍ਰਗਟ ਹੋਵਣ ਧਾਰੀਆਂ। ਧਰਨੀ ਧਰਤ ਧਵਲ ਧੌਲ ਵੇਖ ਖੁਸ਼ੀ ਮਨਾਈ ਆ। ਤੁਹਾਡਾ ਰੂਪ ਅਗੰਮਾ ਹੋਣਾ ਉਸ ਪ੍ਰਭੂ ਦੀਆਂ ਲਾੜੀਆਂ, ਜੋ ਕੰਤ ਸੁਹਾਗ ਆਦ ਜੁਗਾਦ ਅਖਵਾਈ ਆ। ਜਿਸ ਪਾਰ ਕਰਾਉਣਾ ਜੰਗਲ ਜੂ, ਉਜਾੜ ਪਹਾੜਾਂ ਵਾਲੀਆਂ ਬਲ ਅਸਗਾਹਾਂ ਪਾਰ ਕਰਾਈਆ, ਪ੍ਰਕਾਸ਼ ਦੇਣਾ ਨਾੜ ਨਾੜੀਆਂ, ਅੰਧ ਅੰਧੇਰਾ ਅੰਦਰੋਂ ਦੇ ਗੁਆਈਆ। ਜਿਸ ਲੇਖੇ ਲਾਉਣਾ ਜੰਗਲ ਜੂਹਾਂ ਵਾਲੀਆਂ ਝਾੜੀਆਂ, ਪਾਨਾ ਪੱਥਰਾਂ ਦੇ ਗਵਾਹੀਆ। ਓ ਵੇਖਣ ਹਾਰਾ ਤੁਹਾਡੇ ਤਨ ਵਜੂਦ, ਸਰੀਰ ਕਾਇਆ ਵਾਲੀਆਂ ਮਾੜੀਆਂ, ਅੰਦਰ ਬੈਠਾ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮਾਲਕ ਬੇਪਰਵਾਹੀਆ। 26 ਪੋਹ ਕੇ ਜਨ ਭਗਤੋ ਚੜ੍ਹੀਆਂ ਹੋਵਣ ਖਰ ਮਸਤੀਆਂ, ਖੁਸ਼ੀਆਂ ਢੋਲੇ ਗਾਈਆ। ਸਭ ਦੀਆਂ ਰੂਹਾਂ ਪ੍ਰਭੂ ਦੇ ਪਿਆਰ ਵਿੱਚ ਹੋਣ ਹੱਸਦੀਆਂ, ਹਸਤ ਕੀਟ ਨਾ ਕੋਈ ਵਡਿਆਈਆ। ਅੰਤਰ ਖੁਆਇਸ਼ਾਂ ਭਰੀਆਂ ਹੋਵਣ ਜਸ ਦੀਆਂ, ਸਿਫਤਾਂ ਨਾਲ ਸਲਾਹੀਆ। ਸੰਗਤਾਂ ਖੁਸ਼ੀਆਂ ਨਾਲ ਆਵਣ ਹੱਸਦੀਆਂ, ਧੁਰ ਦੇ ਢੋਲੇ ਗਾਈਆ। ਸਦਾ ਭਗਤ ਦੁਆਰੇ ਰਹਿਣ ਵਸਦੀਆਂ, ਵਸਲ ਯਾਰ ਬਖਸ਼ੇ ਨੂਰ ਇਲਾਹੀਆ। ਪਿਆਰ ਮੁਹੱਬਤ ਵਿੱਚ ਫਿਰਨ ਨਸਦੀਆਂ, ਭੱਜਣ ਵਾਹੋ ਦਾਹੀਆ। ਪਿਆਸੀਆਂ ਹੋਵਣ ਅੰਮ੍ਰਿਤ ਰਸ ਦੀਆਂ, ਬਿਨ ਰਸਨਾ ਰਸ ਦੇ ਚਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਾਰਾਇਣ ਨਰ। Maharaj sher singh Vishnu bhagwan, ਸਰਨ ਸਰਨਾਈ ਹੋਵਣ ਢਠਦੀਆਂ, ਢਹਿ ਢਹਿ ਤੂੜੀ ਖਾਕ ਰਮਾਈਆ। ਵੀਰ ਜੀ, ਹੈ ਟਾਈਮ? ਕਰਦਾ ਬਸ। 23 ਮੱਘਰ 66 ਸੰਮਤ 11, ਜੀਵਨ singh ਦੇ ਨਿਮਿਤ, ਪਿੰਡ ਚੰਬਾ, ਤਹਿਸੀਲ ਅਖਨੂਰ, ਜ਼ਿਲ੍ਹਾ ਜੰਮੂ। ਜੀਵਨ singh ਸਦਾ ਜਗ ਜੀਓ, ਜੀਵਤ ਜੀ ਮਰਨ ਤੋਂ ਬਾਅਦ ਵੀ ਦੇ ਵਡਿਆਈਆ। ਤੇਰਾ ਪਰਮ ਪੁਰਖ ਪਰਮਾਤਮਾ ਬਣਿਆ ਧੁਰ ਦਾ ਪਿਓ। ਪੁੱਤ ਪੋਤਰਿਆਂ ਦੀ ਥਾਂ ਤੇਰਾ ਨਾਮ ਕਰੇ ਰੁਸ਼ਨਾਈਆ।
ਤੇਰੇ ਪ੍ਰੇਮ ਦਾ ਰਸ ਮਿੱਠਾ ਤੇ ਸਭ ਤੋਂ ਵੱਖਰਾ ਘਿਰਤ ਘਿਓ। ਜਗਤ ਮਧਾਣੀਆਂ ਤੂੰ ਵਾਰ ਨਜ਼ਰੀ ਆਈਆ। ਚਾਰ ਯੁੱਗ ਤੱਕ ਤੇਰਾ ਨਾਮ ਰਹੇਗਾ ਤਿਉਂ ਦਾ ਤਿਉਂ, ਤ੍ਰੈ ਗੁਣ ਅਤੀਤਾ ਹੋਏ ਸਹਾਈਆ। ਜੇ ਕੋਈ ਪੁੱਛੇ ਤਾਰਿਆ ਕਿਉਂ, ਕਿਹੜੀ ਕੀਤੀ ਕਮਾਈਆ? ਤੂੰ ਫਰੀਦ ਦਾ ਉਹ ਸਾਥੀ, ਜਿਸ ਵੇਲੇ ਬਰਸਦਾ ਸੀ ਮੀਂਹ, ਹੱਥ ਜੋੜ ਕੇ ਪ੍ਰਭ ਦੇ ਅੱਗੇ ਵਾਸਤਾ ਪਾਈਆ। ਜੇ ਇਸ ਦੇ ਨਾਲ ਨਹੀਂ ਹੋ, ਕਿਉਂ ਮੈਨੂੰ ਵਿਛੋੜਿਆ ਬੇਪਰਵਾਹੀਆ? ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਮਾਲਕ ਇੱਕ ਗੁਸਾਈਆਂ। ਝੱਟ ਆਵਾਜ਼ ਆਈ, ਇਹ ਤੱਤਾਂ ਵਾਲਾ ਫਰੀਦ, ਅੰਤਰ ਮੇਰਾ ਧਿਆਨ ਲਗਾਈਆ। ਜੇ ਤੂੰ ਵੀ ਮੇਰੀ ਕਰਨੀ ਦੀਦ, ਦੀਦਾ ਦਾਨਿਸਤਾ ਦਰਸ਼ਨ ਦੇਵਾਂ ਚਾਈਂ ਚਾਈਆਂ। ਪਰ ਬੜੀ ਆਸ਼ਾ ਰੱਖਣੀ ਪੈਣੀ ਉਮੀਦ, ਤ੍ਰਿਸ਼ਨਾ ਤੂੰ ਵਾਰ ਸਮਝਾਈਆ। ਨਾਲੇ ਹੁਕਮ ਵਿੱਚ ਕੀਤੀ ਤਾਕੀਦ, ਖੁਸ਼ੀਆਂ ਨਾਲ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਆਪਣਾ ਭੇਵ ਖੁਲਾਈਆ। ਸ਼ਬਦ ਕਿਹਾ ਸੁਣ ਵੈਰਾਗੀ, ਵੈਰਾਗੀਆਂ ਦਿਆਂ ਦ੍ਰਿੜਾਈਆ। ਹੁਣ ਦੁਨੀਆ ਜਾਣੀ ਤਿਆਗੀ, ਛੱਡਣੀ ਖਲਕ ਖੁਦਾਈਆ। ਫੇਰ ਕਿਰਪਾ ਕਰੇ ਤੇਰਾ ਕੰਤ ਸੁਹਾਗੀ, ਮਾਲਕ ਧੁਰ ਦਰਗਾਹੀਆ। ਤੇਰਾ ਵੱਡ ਵੱਡ ਹੋਵੇ ਭਾਗੀ, bhagwan ਤੈਨੂੰ ਦਿਆਂ ਬਣਾਈਆ। ਤੇਰੀ ਆਤਮਾ ਫੇਰ ਹੋਵੇ ਜਾਗੀ, ਜਾਗਰਤ ਜੋਤ ਜੋਤ ਰੁਸ਼ਨਾਈਆ। ਤੇਰੇ ਅੰਦਰ ਉਪਜਾਏ ਆਪਣਾ ਗਮਾ ਰਾਗੀ, ਜਗਤ ਰਾਗਾਂ ਤੂੰ ਵਾਰ ਛਣਵਾਈਆ। ਤੇਰਾ ਜੀਵਨ ਜ਼ਿੰਦਗੀ ਜਗਤ ਹੋਵੇ ਸਾਦੀ, ਸਾਧਨਾ ਤੇਰੇ ਵਿੱਚ ਰਖਾਈਆ।
ਜਿਸ ਵੇਲੇ ਭਾਰਤ ਦੀ ਭਾਰਤ ਨਾਲੋਂ ਬਦਲੀ ਆਬਾਦੀ, ਕੰਡੀ ਘਾਟ ਤੇ ਤੇਰਾ ਕੰਡਾ ਦੇ ਬਦਲਾਈਆ। ਇਹੋ ਖੇਲ ਪ੍ਰਭੂ ਦੀ ਹੋਣੀ ਡਾਡੀ, ਜਿਸ ਨਾਲ ਪਾਕ ਹਿੰਦ ਵੰਡ ਦਿੱਤੀ ਵੰਡਾਈਆ। ਉਸ ਵੇਲੇ ਫਰੀਦ ਨੇ ਆਪਣਾ ਰੂਪ ਬਣਾ ਕੇ ਇੱਕ ਬਾਂਦੀ ਬੰਦਨਾ ਵਿੱਚ ਸੀਸ ਨਿਵਾਈਆ। ਝਟ ਸੰਦੇਸ਼ਾ ਮਿਲਿਆ, ਇਹ ਖੇਲ ਮੇਰੇ ਘਰਾਂ ਦੀ, ਘਰਾਨਾ ਮੇਰਾ ਧੁਰ ਦਰਗਾਹੀਆ। ਇਸ ਦੇ ਪਿੱਛੇ ਮੈਂ ਜ਼ਰੂਰ ਬਣਾਂਗਾ ਪਾਂਧੀ। ਪੰਧ ਮੁਕਾਏ ਮੇਲਾ ਮਿਲਿਆ ਚਾਈਂ ਚਾਈਆਂ। ਸੱਚਖੰਡ ਦੁਆਰ ਫੇਰ ਵਸਾਵਾਂ, ਜਿੱਥੇ ਜਾ ਕੇ ਆਤਮਾ ਫੇਰ ਕਦੇ ਨਹੀਂ ਆਂਦੀ, ਜਨਮ ਮਰਨ ਵਿੱਚ ਕਦੇ ਨਾ ਆਈਆ। ਇਹ ਆਸ਼ਾ ਪੂਰੀ ਤੇ ਪੂਰਨ ਸਤਿਗੁਰ ਕੀਤੀ ਧੁਰਾਂ ਦੀ, ਧੁਰ ਦਾ ਲੈਣਾ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਾਰਾਇਣ ਨਰ। Maharaj sher singh Vishnu bhagwan, ਜੋ ਧਾਰ ਜਾਣੇ ਅੰਤਰ ਆਤਮ ਖੁਆਇਸ਼ਾਂ ਵਾਲੇ ਸੂਰਾਂ ਦੀ, ਸੁਰਤੀ ਤੋਂ ਬਾਹਰ ਆਪਣਾ ਹੁਕਮ ਵਰਤਾਈਆ। sohang sher singh. ਹਰ ਸੰਗਤ ਜੀ, ਸੱਚੇ ਪਾਤਸ਼ਾਹ ਜੀ, ਬਾਣੀ ਪੜ੍ਹਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਸਤਿਗੁਰ ਪਾਸੋਂ, ਹਰ ਸੰਗਤ ਪਾਸੋਂ ਮਾਫੀ ਚਾਹੁੰਦੀ। sohang maharaj sher singh Vishnu bhagwan di jai।